Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਰਨਤਾਰਨ ਵਿਖੇ ਜਿਮਨੀ ਚੋਣ ਦੌਰਾਨ ਜਿੱਥੇ ਇਲਾਕਾ ਨਿਵਾਸੀਆਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ, ਉੱਥੇ ਹੀ ਵੱਖ-ਵੱਖ ਪਾਰਟੀ ਦੇ ਉਮੀਦਵਾਰ ਅਤੇ ਹੋਰ ਸਿਆਸੀ ਆਗੂਆਂ ਨੇ ਵੀ ਆਪਣੇ ਇਲਾਕੇ ਵਿੱਚ ਵੋਟ ਪਾਈ। ਆਓ ਦੇਖਦੇ ਹਾਂ ਇਸ ਚੋਣ ਨੂੰ ਲੈ ਕੇ ਇੱਕ ਖਾਸ ਰਿਪੋਰਟ। ਤਰਨਤਾਰਨ ਵਿਖੇ ਜਿਮਨੀ ਚੋਣ ਦੀ VOTING ਪ੍ਰਤੀਕਿਰਿਆ ਅੱਜ ਸੁਖਾਵੇਂ ਢੰਗ ਨਾਲ ਸਮਾਪਤ ਹੋਈ। ਇੱਕ ਦੋ ਥਾਈਂ ਪਏ ਮਾਮੂਲੀ ਜਿਹੇ ਰੌਲੇ ਰੱਪੇ ਤੋਂ ਇਲਾਵਾ ਚੋਣ ਪ੍ਰਤੀਕਿਰਿਆ ਸ਼ਾਂਤਮਈ ਢੰਗ ਨਾਲ ਨੇਪਰੇ ਚੜ੍ਹੀ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਆਗੂਆਂ, ਉਮੀਦਵਾਰਾਂ ਅਤੇ ਸਥਾਨਕ ਲੋਕਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਆਓ ਵੇਖਦੇ ਹਾਂ VOTING ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਤੇ ਆਗੂਆਂ ਨੇ ਕੀ ਕਿਹਾ।
ਸੰਧੂ ਸਾਹਿਬ, ਇੱਕ ਐਂਟੀਸਪੇਟਰੀ ਸੰਧੂ ਸਾਹਿਬ, ਐਂਟੀਸਪੇਟਰੀ ਬੇਲ ਰੱਦ ਹੋ ਚੁੱਕੀ ਹੈ ਕੰਚਨਪ੍ਰੀਤ ਕੌਰ ਦੀ, ਉਹਨੂੰ ਕਿਵੇਂ ਦੇਖਦੇ ਹੋ?
ਠੋਕ ਮੇਰੀ ਬੇਨਤੀ ਸੁਣ ਲਓ ਜੀ, ਮੇਰੀ ਬੇਨਤੀ
ਅੱਜ ਵੋਟ ਦਾ ਭੁਗਤਾਨ ਵੀ ਕਰ ਗਏ ਕਹਿੰਦੇ ਉਹਦੇ ਬਾਵਜੂਦ।
ਦੇਖੋ ਉਹਦੇ ਦੇਖੋ ਦੇਖੋ ਕੋਰਟ ਦੇ ਫੈਸਲੇ ਨੇ। ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ, ਮੇਰੇ ਤੇ ਐਕਸ਼ਨ ਹੋਣਾ ਹੀ ਹੈ। ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ, ਜੇ ਮੈਂ ਧਮਕੀਆਂ ਦਵਾਉਣਾ, ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੈਂ ਕੋਈ ਸਮਗਲਿੰਗ ਕਰਦਾ, ਮੈਂ ਹਥਿਆਰ ਚੁੱਕੀ ਫਿਰਦਾ, ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ। ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ, ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ।
ਮੁਕਾਬਲਾ ਕਾਂਗਰਸ ਨਾਲ ਰਹੇਗਾ ਕਿ ਅਕਾਲੀ ਦਲ ਨਾਲ ਰਹੇਗਾ? ਤੁਸੀਂ ਅਕਾਲੀ ਦਲ ਤੇ ਕਾਫੀ ਦੋਸ਼ ਲਾ ਰਹੇ ਹੋ, ਕਾਂਗਰਸ ਦੀ ਕੀ ਪੋਜੀਸ਼ਨ ਰਹੇਗੀ?
ਨਹੀਂ, ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ, ਪਿੰਡਾਂ 'ਚ ਤੁਸੀਂ ਵੇਖ ਹੀ ਲੈਣੀ ਆ। ਨਹੀਂ, ਮੈਨੂੰ ਤੇ ਪਤਾ ਆ ਜੀ, ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ। ਤੁਸੀਂ ਵੇਖਿਓ, ਜ਼ਮਾਨਤ ਜ਼ਬਤ ਹੋਊਗੀ।
ਜੀ ਬਿਲਕੁਲ, ਚੋਣ ਪ੍ਰਚਾਰ ਵੀ ਬੜਾ ਉਤਸ਼ਾਹ ਨਾਲ ਚੱਲਿਆ ਜੀ, ਵਰਕਰਾਂ 'ਚ ਭਾਰੀ ਉਤਸ਼ਾਹ ਸੀ ਤੇ ਹੁਣ ਅੱਜ ਆਪਾਂ ਵੋਟ ਦਾ ਇਸਤੇਮਾਲ ਕਰਨ ਆਏ ਆ ਜੀ। ਹਾਲਾਤ ਉਹ ਸਰਕਾਰ ਦੀ ਨਾਕਾਮੀ ਸਮਝੋ ਤੇ ਸਰਕਾਰ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਆ। ਜਦੋਂ ਕਿਸੇ ਦੇ ਪਰਚਾ ਹੁੰਦਾ ਤੇ ਸਮਝੋ ਕਿ ਸਰਕਾਰ ਹਾਰ ਰਹੀ ਹੈ। ਧੱਕੇਸ਼ਾਹੀ ਹੈ ਸਰਕਾਰ ਦੀ। ਅੱਗੇ ਵੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਡਟੇ ਰਹੇ ਸੀ ਤੇ ਹੁਣ ਵੀ ਡਟੇ ਰਵਾਂਗੇ। ਲੋਕ ਸਾਡੇ ਨਾਲ ਜੇ, ਚੜ੍ਹਦੀ ਕਲਾ ਵਿੱਚ।
ਕਮਿਸ਼ਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ?
ਜੀ, ਮੈਂ ਚੋਣ ਕਮਿਸ਼ਨ ਦਾ ਧੰਨਵਾਦ ਕਰਦੀ ਹਾਂ। ਉਹਨਾਂ ਮਤਲਬ ਕਿ ਸਾਡੀ ਅਪੀਲ ਤੇ ਐਸਐਸਪੀ ਨੂੰ ਸਸਪੈਂਡ ਕੀਤਾ ਵਾ। ਇੱਕ ਵਾਰੀ ਮੈਸੇਜ ਜਾਊਗਾ ਸਾਰਿਆਂ ਵਿੱਚ ਕਿ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰ ਕੀ ਕੁਛ ਕਰ ਰਹੀ ਹੈ, ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਚੋਣ ਕਮਿਸ਼ਨ ਦਾ।
ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕੀਤੇ। ਮੈਂ ਸਮਝਦਾ ਕਿ ਇਲੈਕਸ਼ਨ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਹੈ, ਕਿਉਂਕਿ ਪਰਚੇ ਤੇ ਧੱਕੇ ਉਹਨਾਂ ਨਾਲ ਹੁੰਦੇ ਹੁੰਦੇ ਨੇ ਜਿਹੜੇ ਜਿੱਤਦੇ ਹੁੰਦੇ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਦੋ ਹਜ਼ਾਰ ਸਤਾਈ ਦੀ ਨੀਂਹ ਰੱਖੀਏ, ਸੋਹਣੇ ਪੰਜਾਬ ਦੀ ਨੀਂਹ ਰੱਖੀਏ ਤੇ ਲੱਖ ਲਾਹਨਤ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਹੱਦ ਤੱਕ ਗ- ਮਤਲਬ ਗਿਰ ਗਏ, ਜਿਹੜੇ ਪਰਚਿਆਂ ਦੀ ਪੋਲਿਟਿਕਸ ਕੀਤੀ, ਧਮਕੀਆਂ ਦੀ ਪੋਲਿਟਿਕਸ ਕੀਤੀ। ਇਹ ਤਾਂ ਕੀਤੀ ਕਿਉਂਕਿ ਦਿਖ ਰਿਹਾ ਕਿ ਹਾਰ ਦੇ ਸਿਰੇ ਤੇ ਖੜੇ।
ਉਧਰ ਇਸ ਚੋਣ ਦੌਰਾਨ ਕਈ ਥਾਂ ਤੇ ਮਾਹੌਲ ਗਰਮਾਇਆ ਵੀ ਨਜ਼ਰ ਆਇਆ। ਅਜਿਹਾ ਹੀ ਕੁਝ ਇੱਥੋਂ ਦੇ ਪਿੰਡ ਮੰਨਣ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਅਕਾਲੀਆਂ ਨੇ ਆਮ ਆਦਮੀ ਪਾਰਟੀ ਦੀ ਜੰਮ ਕੇ ਰੇਲ ਬਣਾਈ।
ਤੇ ਨੌਕਰੀ ਬੜੀ ਔਖੀ ਮਿਲਦੀ ਜੇ, ਨਹੀਂ ਤਾਂ ਪੁੱਛ ਲਓ ਧਰਨੇ ਤੇ ਕਿੰਨੇ ਬੈਠੇ ਸੀ ਆ ਕੇ ਟੀਚਰ। ਨਾ ਗਲਤ ਚੱਲੋ, ਨਹੀਂ ਚੰਗੇ ਲੱਗੀਦਾ। ਸਰ, ਸੀਆਰਪੀ ਵਾਲੇ ਕਿੱਥੇ? ਇਹਨਾਂ ਨੂੰ ਪਾਓ ਯਾਰ।
ਆ ਝਾੜੂ ਵਾਲੇ ਸਾਰੇ ਬਾਹਰ ਖਲੋਤੇ, ਕੱਢਦੇ ਕਿਉਂ ਨਹੀਂ? ਤੁਹਾਡੇ ਗੇਟ ਮੂਹਰੇ ਖਲੋਤੇ ਜੇ।
ਦੇਖੋ ਬਾਹਰ ਕਿੰਨਾ ਮੇਲਾ ਲੱਗਾ, ਇਹਨਾਂ ਦਾ ਮਤਲਬ ਹੈਗਾ ਇੱਥੇ ਮੰਡੀ ਕਣਕ ਮੰਡੀ ਦੀ ਆ।
सर, एक मिनट सुनो।
ਇੱਥੇ ਕਪੱਤ ਹੋ ਗਿਆ ਨਾ, ਇੱਕ ਬੰਦਾ ਨਹੀਂ ਖਲੋਣਾ ਇੱਥੇ।
वो यहाँ और यहाँ से दो सौ मीटर दूर तक दो तीन ठीक है सर,
ਹਾਂ, ਬਸ। ਇਹਨਾਂ ਦਾ ਬੰਦਾ ਇੱਥੇ ਕੋਈ ਨਾ ਸਾਡਾ
शांति से देखिए, झगड़ा करेगा उनको उनको सबको शांति से वोटिंग, ठीक है सर? प्लीज सर,
ਪਰਚੀ ਵੋਟ ਪਾਈ ਆ ਅਸੀਂ, ਵੋਟ ਪਾਉਣੀ ਆ, ਵੋਟ ਪਾਉਣੀ ਆ।
बस सर, सर।
ਉਹ ਲਾਈਨ 'ਚ ਲੱਗਣ, ਵੋਟ ਪਾਉਣ। ਬਦਮਾਸ਼ੀ ਨਹੀਂ ਚੱਲਣੀ ਇੱਥੇ।
ਉਹ ਗਾਂਹ ਕੰਮ ਕਰ, ਤੈਨੂੰ ਲੋੜ ਕੀ ਆ?
ਯਾਰ, ਵਾਧੂ ਬੰਦੇ ਚਾਹੀਦੇ ਨਹੀਂ ਅੰਦਰ, ਐਵੇਂ ਖਲੋ ਰਹੇ ਜੇ।
ਸਾਰੇ ਬਾਹਰ ਕੱਢੋ। ਆਓ, ਕੋਈ ਵੀ ਨਾ ਰਵੇ, ਸਾਰੇ ਬਾਹਰ ਕੱਢੋ।
ਬੜਾ ਪੁੱਤ ਨਿਆਣੇ ਨੂੰ ਇੱਥੋਂ।
ਆਓ ਆਓ ਯਾਰ ਸਾਰੇ।
ਸਾਹਿਬ ਨੂੰ ਦੋ ਸੌ ਕਿਲੋਮੀਟਰ ਦਾ ਪਛਾਣ ਲਾਓ। ਦੋ ਸੌ ਮੀਟਰ ਤੱਕ ਸਰ ਕੋਈ ਬੰਦਾ ਨਾ ਦਿਖੇ, ਨਹੀਂ ਤਾਂ ਵੀਡੀਓ ਚੋਣ ਕਮਿਸ਼ਨ ਨੂੰ ਮੇਲ ਪਾ ਦੇਣੀ ਜੇ ਮੈਂ।
बिल्कुल सर, नहीं होगा सर।
ਹਾਂ, ਬਾਅਦ ਚ ਨਾ ਕਿ ਸਾਡੀ ਨੌਕਰੀ ਗਈ ਆ।
जो यहाँ खड़ा है वो
ਮੈਂ ਹੀ ਵੀਡੀਓ ਬਣਾਈ ਜੇ ਇਸੇ ਕਰਕੇ ਸਾਰੀ।
यहाँ कोई फालतू आदमी नहीं खड़ा होगा। हाँ, एकदम शांति से वोटिंग करेंगे।
ਚਲੋ ਜੀ।
ਕੋਈ ਨਹੀਂ, ਸਾਰੇ ਚਲੋ ਆਪ ਆਪਣੇ ਕਰੋ।
ਕੋਈ ਇਹਨਾਂ ਦਾ ਮੈਂਬਰ ਅੰਦਰ ਵੋਟ ਪਾਉਣ ਗਿਆ, ਬਾਅਦ ਚ ਇੱਥੇ ਦਿਖੇ ਨਾ ਮੈਨੂੰ।
आदमी जाएगा और कोई नहीं।
ਕੋਈ ਨਹੀਂ।
ठीक है, प्लीज सर, आप आप लोग प्लीज सर।
ਚਲੋ ਯਾਰ, ਵੋਟਾਂ ਜੀ ਭਾਈ, ਚਲੋ ਚਲੋ। ਨਹੀਂ ਨਹੀਂ, ਇਦਾਂ ਦਾ ਕੋਈ ਨਹੀਂ, ਮੇਰੇ ਬੰਦੇ ਖਲੋ ਨਹੀਂ, ਚਲੋ ਯਾਰ। ਨਹੀਂ ਨਹੀਂ, ਜਾਓ ਜਾਓ ਜਾਓ। ਜਿਹਦਾ ਕੋਈ ਘਰ ਆਇਆ ਉਹ ਖਲੋ ਸਕਦਾ, ਦੂਜਾ ਬੰਦਾ ਇੱਥੇ ਖਲੋਵੇ ਨਾ।
ਦਿੱਲੀ ਵਿਖੇ ਲਾਲ ਕਿਲੇ ਦੇ ਬਿਲਕੁਲ ਕੋਲ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਇੱਥੇ ਇੱਕ ਵੱਡਾ ਬਲਾਸਟ ਹੋ ਗਿਆ, ਜਿਸ ਵਿੱਚ ਕੁਝ ਲੋਕਾਂ ਦੀ ਮੌਤ ਹੋ ਗਈ ਜਦਕਿ ਕੁਝ ਜ਼ਖਮੀ ਹੋ ਗਏ। ਉਧਰ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਦਿੱਲੀ ਦੇ ਇਤਿਹਾਸਿਕ ਲਾਲ ਕਿਲੇ ਨੇੜੇ ਸੋਮਵਾਰ ਸ਼ਾਮ ਨੂੰ ਉਸ ਸਮੇਂ ਹਫੜਾ ਤਫੜੀ ਮਚ ਗਈ ਜਦ ਇੱਕ ਚਲਦੀ ਕਾਰ ਵਿੱਚ ਧਮਾਕਾ ਹੋ ਗਿਆ। ਲਾਲ ਬੱਤੀ ਤੇ ਰੁਕੀ ਇੱਕ ਕਾਰ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਨੇ ਨੇੜੇ ਖੜੇ ਕਈ ਹੋਰ ਵਾਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਘਟਨਾ ਨੇ ਨਾ ਸਿਰਫ ਰਾਹਗੀਰਾਂ ਨੂੰ ਹੈਰਾਨ ਕਰ ਦਿੱਤਾ, ਬਲਕਿ ਸ਼ਹਿਰ ਭਰ ਦੀਆਂ ਸੁਰੱਖਿਆ ਏਜੰਸੀਆਂ ਨੂੰ ਵੀ ਹਾਈ ਅਲਰਟ ਤੇ ਕਰ ਦਿੱਤਾ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਘਟਨਾ ਵਿੱਚ ਕਈ ਲੋਕਾਂ ਦੀ ਜਾਨ ਗਈ ਹੈ ਤੇ ਕੁਝ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਸਾਰੇ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਦਕਿ ਪੁਲਿਸ ਇਲਾਕੇ ਨੂੰ ਘੇਰ ਕੇ ਸਬੂਤ ਇਕੱਠੇ ਕਰਨ ਵਿੱਚ ਜੁਟੀ ਹੋਈ ਹੈ।
करीब छह बज के बावन मिनट पे एक यहाँ पे रेड लाइट पे आ, एक स्लो मूविंग व्हीकल जो रेड लाइट की तरफ आके रुका था, उसमें एक ये एक्सप्लोजन हुआ है। उस वक्त गाड़ी के अंदर जो पैसेंजर्स उसके अंदर ही थे और इस एक्सप्लोजन से आ, जो है आसपास की गाड़ियों में भी क्षति हुई। जैसे ही इसकी खबर मिली, हम सा, सारी एजेंसीज जो है, दिल्ली police, F S L, N I A, N S G, उनकी टीम्स यहाँ पे आ चुकी हैं और हालात का जायजा भी ले रही है। हर तरीके से इस।
जो है एक्सप्लोजन के बारे में जांच की जा रही है और जल्दी ही इसका आकलन करके इसका जो भी रिजल्ट निकलेगा वो आपको बताया जाएगा। इस इंसिडेंट में कुछ लोग आ, आ, को इंजरीज भी आई हैं और कुछ लोगों की डेथ भी हुई है, तो वो अभी हालात का जायजा लिया जा रहा है और एग्जैक्ट फिगर्स जो हैं आपको कुछ ही देर में बता दी जाएंगी। और सिचुएशन को रेगुलरली मॉनिटर किया जा रहा है और गृह मंत्री जी भी जो है उनसे रेगुलरली उनको इसके उन्होंने उनका फ़ोन भी आया था, उनको रेगुलरली ब्रीफ किया जा रहा है और उनको टाइम टू टाइम पूरी सूचना दी जा रही है और आगे जैसे भी हालात होंगे, जो भी नतीजा निकलेगा आपको बताया जाएगा। अभी अभी इसको आकलन किया जा रहा है।
ਇਟਲੀ ਵਿਖੇ ਉੱਨੀ ਸੌ ਤਰਤਾਲੀ ਅਤੇ ਉੱਨੀ ਸੌ ਪੰਤਾਲੀ ਵਿਚਕਾਰ ਹੋਏ ਦੂਜੇ ਵਿਸ਼ਵ ਯੁੱਧ ਦੌਰਾਨ ਇਟਲੀ ਦੀ ਆਜ਼ਾਦੀ ਲਈ ਸ਼ਹੀਦੀ ਪਾਉਣ ਵਾਲੇ ਭਾਰਤੀ ਫੌਜੀ ਜਵਾਨਾਂ ਲਈ ਇੱਕ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ ਅਤੇ ਇਸ ਜੰਗ ਵਿੱਚ ਇਟਲੀ ਦੀ ਆਜ਼ਾਦੀ ਲਈ ਸ਼ਹੀਦ ਹੋਏ ਭਾਰਤੀ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਭਾਰਤੀ ਅੰਬੈਸੀ ਰੋਮ ਵੱਲੋਂ ਨਗਰ ਕੌਂਸਲ ਕਾਸੀਨੋ ਦੇ ਸਹਿਯੋਗ ਨਾਲ ਦੂਜੀ ਵਿਸ਼ਵ ਜੰਗ ਵਿੱਚ ਇਟਲੀ ਦੀ ਆਜ਼ਾਦੀ ਲਈ ਸ਼ਹੀਦ ਹੋਣ ਵਾਲੇ ਭਾਰਤੀ ਫੌਜੀਆਂ ਦੀ ਯਾਦ ਵਿੱਚ ਰਾਸ਼ਟਰਮੰਡਲ ਜੰਗੀ ਕਬਰਸਤਾਨ ਕਾਸੀਨੋ ਵਿਖੇ ਇੱਕ ਵਿਸ਼ੇਸ਼ ਸ਼ਰਧਾਂਜਲੀ ਸਮਾਰੋਹ ਕਰਵਾਇਆ ਗਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਕਾਸੀਨੋ ਦੇ ਮੇਅਰ ਐਂਜੋ ਸਾਲੇਰਾ, ਭਾਰਤੀ ਅੰਬੈਸੀ ਰੋਮ ਦੇ ਉਪ ਰਾਜਦੂਤ ਗੌਰਵ ਗਾਂਧੀ ਅਤੇ ਭਾਰਤੀ ਅੰਬੈਸੀ ਰੋਮ ਸੁਰੱਖਿਆ ਕਮਿਸ਼ਨ ਦੇ ਕਰਨਲ ਰੋਹਨ ਫਾਨੀਕਰ ਨੇ ਸ਼ਮੂਲੀਅਤ ਕੀਤੀ। ਇਸ ਸ਼ਰਧਾਂਜਲੀ ਸਮਾਰੋਹ ਵਿੱਚ ਬ੍ਰਿਗੇਡੀਅਰ ਪ੍ਰਦੀਪ ਸਿੰਘ ਸੈਨਾ ਮੈਡਲ ਦੀ ਅਗਵਾਈ ਵਿੱਚ ਭਾਰਤੀ ਸੈਨਾ ਯੁੱਧ ਮਹਾਵਿਦਿਆਲਾ ਦੇ ਬਾਈ ਅਧਿਕਾਰੀਆਂ ਦਾ ਵਫਦ ਵੀ ਉਚੇਚੇ ਤੌਰ ਤੇ ਸ਼ਹੀਦ ਭਾਰਤੀ ਫੌਜੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚਿਆ। ਇਹ ਵਫਦ ਭਾਰਤੀ ਸੈਨਾ ਦੀ ਬਹਾਦਰੀ, ਸਨਮਾਨ ਅਤੇ ਕੁਰਬਾਨੀ ਦੀਆਂ ਸਥਾਈ ਪਰੰਪਰਾਵਾਂ ਦੀ ਜਿਉਂਦੀ ਜਾਗਦੀ ਵਿਰਾਸਤ ਦੀ ਪੈਰਵੀ ਕਰਦਾ ਹੈ। ਦੱਸ ਦਈਏ ਕਿ ਸੰਨ ਉੱਨੀ ਸੌ ਤਰਤਾਲੀ ਅਤੇ ਉੱਨੀ ਸੌ ਪੰਤਾਲੀ ਦੇ ਵਿਚਕਾਰ ਦੂਜੀ ਵਿਸ਼ਵ ਜੰਗ ਦੌਰਾਨ ਇਟਲੀ ਦੀ ਆਜ਼ਾਦੀ ਲਈ ਪੰਜਾਹ ਹਜ਼ਾਰ ਤੋਂ ਵੱਧ ਭਾਰਤੀ ਫੌਜੀਆਂ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਅਤੇ ਹਜ਼ਾਰਾਂ ਭਾਰਤੀ ਫੌਜੀਆਂ ਨੇ ਸ਼ਹਾਦਤ ਦਿੱਤੀ। ਇਹ ਭਾਰਤੀ ਫੌਜੀ ਭਾਰਤ ਦੇ ਸੂਬੇ ਪੰਜਾਬ ਦੇ ਮੈਦਾਨਾਂ ਤੋਂ, ਹਿਮਾਲਿਆ ਦੀਆਂ ਪਹਾੜੀਆਂ ਤੋਂ, ਰਾਜਸਥਾਨ ਦੇ ਮਾਰੂਥਲਾਂ ਅਤੇ ਹੋਰ ਸੂਬਿਆਂ ਤੋਂ ਸਨ। ਵੱਖ-ਵੱਖ ਧਰਮ, ਵੱਖ-ਵੱਖ ਭਾਸ਼ਾਵਾਂ, ਪਰ ਮਕਸਦ ਸਿਰਫ ਇੱਕ, ਇਟਲੀ ਦੀ ਆਜ਼ਾਦੀ ਸੀ।
ਦਸੂਹਾ ਨੇੜਲੇ ਪਿੰਡ ਬੁੱਧੋ ਬਰਕਤ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਮੁੜ ਪਿੰਡ ਬੁੱਧੋ ਬਰਕਤ ਦੇ ਗੁਰੂ ਘਰ ਵਿਖੇ ਆ ਕੇ ਸਮਾਪਤ ਹੋਇਆ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਲਕਾ ਦਸੂਹਾ ਦੇ ਨੇੜਲੇ ਪਿੰਡ ਬੁੱਧੋ ਬਰਕਤ ਵਿਖੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ, ਪੰਜ ਪਿਆਰਿਆਂ ਦੀ ਅਗਵਾਈ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਨਗਰ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਸਜਾਏ ਗਏ ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਨਗਰ ਕੀਰਤਨ ਪਿੰਡ ਬੁੱਧੋ ਬਰਕਤ ਛੋੜੀਆ ਤੋਂ ਸ਼ੁਰੂ ਹੋ ਕੇ ਗਾਲੋਵਾਲ, ਕੁਲੀਆਵਾਲਾ, ਕੋਟਲੀ, ਜੰਡ, ਉਸਮਾਨ ਸ਼ਹੀਦ, ਸਾਂਗਲਾ, ਮੱਦੀਪੁਰ ਮਾਂਗਟ, ਲੱਡੂਆਨੀ ਤੇ ਸੈਦੋਵਾਲ ਤੋਂ ਹੁੰਦਾ ਹੋਇਆ ਮੁੜ ਬੁੱਧੋ ਬਰਕਤ ਵਿਖੇ ਅਰਦਾਸ ਤੋਂ ਬਾਅਦ ਸਮਾਪਤ ਹੋਇਆ। ਆਓ ਵੇਖਦੇ ਹਾਂ ਇਸ ਨਗਰ ਕੀਰਤਨ ਦੀਆਂ ਕੁਝ ਅਮਿੱਟ ਯਾਦਾਂ।
ਆਇਆਂ ਨੂੰ ਜੀ ਆਇਆਂ ਨੂੰ, ਭਾਗਾਂ ਵਾਲੀ ਸੰਗਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਭਾਗਾਂ ਵਾਲੀ ਸੰਗਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਭਾਗਾਂ ਵਾਲੀ ਸੰਗਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਭਾਗਾਂ ਵਾਲੀ ਸੰਗਤੇ ਜੀ ਆਇਆਂ ਨੂੰ। ਅੰਮ੍ਰਿਤਸਰ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ ਜਦ ਇੱਥੇ ਕੁਝ ਹਮਲਾਵਰਾਂ ਨੇ ਪੁਰਾਣੀ ਰੰਜਿਸ਼ ਦੇ ਚਲਦਿਆਂ ਇੱਕ ਘਰ ਵਿੱਚ ਜ਼ਬਰਦਸਤੀ ਦਾਖਲ ਹੋ ਸਮਾਨ ਨੂੰ ਅੱਗ ਲਗਾ ਦਿੱਤੀ। ਉਧਰ ਪੀੜਤ ਪਰਿਵਾਰ ਨੇ ਪੁਲਿਸ ਤੇ ਦੂਜੀ ਧਿਰ ਦਾ ਸਾਥ ਦੇਣ ਦੇ ਆਰੋਪ ਲਗਾਏ ਹਨ। ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ ਵਿੱਚ ਕੁਝ ਮਹੀਨੇ ਤੋਂ ਚੱਲ ਰਹੀ ਰੰਜਿਸ਼ ਦੇ ਚਲਦਿਆਂ ਕੁਝ ਹਮਲਾਵਰਾਂ ਨੇ ਇੱਕ ਘਰ 'ਚ ਜ਼ਬਰਨ ਦਾਖਲ ਹੋ ਕੇ ਜਿੱਥੇ ਸਮਾਨ ਦੀ ਭੰਨਤੋੜ ਕੀਤੀ, ਉੱਥੇ ਹੀ ਘਰ ਦੇ ਸਮਾਨ ਨੂੰ ਅੱਗ ਲਗਾ ਦਿੱਤੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਆਰੋਪ ਲਗਾਏ ਕਿ ਪੁਲਿਸ ਨੇ ਸ਼ਿਕਾਇਤ ਮਿਲਣ ਦੇ ਬਾਵਜੂਦ ਦੋ ਹਫ਼ਤਿਆਂ ਤੋਂ ਕੋਈ ਕਾਰਵਾਈ ਨਹੀਂ ਕੀਤੀ, ਬਲਕਿ ਨਕਲੀ ਸੱਟਾਂ ਲਵਾ ਕੇ ਹਸਪਤਾਲ ਦਾਖਲ ਹੋਏ ਲੋਕਾਂ ਦਾ ਸਾਥ ਦੇ ਰਹੀ ਹੈ। ਉਧਰ ਚੌਂਕੀ ਇੰਚਾਰਜ ਨੇ ਦੱਸਿਆ ਕਿ ਦੋਨਾਂ ਪੱਖਾਂ ਵੱਲੋਂ ਭੰਨਤੋੜ ਕੀਤੀ ਗਈ ਹੈ, ਜਿਸ ਵਿੱਚ ਇੱਕ ਪੱਖ ਦਾ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਸ ਦੀ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਪਿੰਡ ਗਮਾਨਪੁਰਾ ਦਾ ਰਹਿਣ ਵਾਲੇ ਹਾਂ ਅਤੇ ਮੈਂ ਮਿਹਨਤ ਮਜ਼ਦੂਰੀ ਕਰਦਾ ਵਾਂ, ਆਰਮੀ ਦੇ ਡਰੈਸ ਸਿਲਾਈ ਕਰਦਾ ਹਾਂ ਅਤੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਕੁਛ ਅਧਿਕਾਰੀਆਂ ਖਿਲਾਫ ਚਿੱਠੀਆਂ ਆਈਆਂ। ਉਹਨਾਂ ਨੇ ਇਹ ਸ਼ੱਕ ਤੌਰ ਦੇ ਵਿੱਚ ਕਿਹਾ ਵੀ ਤੁਸੀਂ ਸਾਡੇ 'ਤੇ ਚਿੱਠੀਆਂ ਪਾਈਆਂ। ਅਸੀਂ ਗੁਰਦੁਆਰਾ ਸਾਹਿਬ ਸਹੁੰ ਵੀ ਖਾ ਚੁੱਕੇ ਹਾਂ। ਸਾਡੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ ਕਿ ਉਹ ਸਾਡੇ ਘਰ ਵਿੱਚ ਆ ਕੇ ਪੂਰਾ ਤਹਿਸ ਨਹਿਸ ਕਰ ਗਏ। ਸਾਡੇ ਬੱਚਿਆਂ ਦੇ ਜਨਮ ਸਰਟੀਫਿਕੇਟਾਂ ਤੱਕ ਕੋਈ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ। ਸਾਡੀ ਮਿਹਰਬਾਨੀ ਕਰਕੇ ਸੁਣਵਾਈ ਕੀਤੀ ਜਾਵੇ ਅਤੇ ਖਾਸਾ ਪੁਲਿਸ ਚੌਂਕੀ ਨੂੰ, ਘਰਿੰਡਾ ਥਾਣਾ ਨੂੰ ਬੇਨਤੀ ਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਡੇ ਫਰਿੱਜ, ਕੂਲਰ, ਘਰ ਦੇ ਵਿੱਚ ਬਸ ਇਹ ਦੋ ਕਮਰੇ ਬਚੇ, ਪੂਰੇ ਅੱਗ ਨਾਲ ਬੈੱਡ, ਸੋਫੇ ਸਾਰਾ ਕੁਝ ਸਾੜ ਚੁੱਕੇ ਨੇ। ਸਮਾਨ ਚੁੱਕ ਕੇ ਘਰ ਲੈ ਗਏ ਤੇ ਕੁਛ ਬਾਹਰ ਸੜਕ ਤੇ ਰੋਡ ਤੇ ਸੁੱਟਿਆ ਏ ਤੇ ਕੋਈ ਭਾਂਡਾ ਨਹੀਂ ਰਿਹਾ, ਕੁਛ ਨਹੀਂ ਰਿਹਾ। ਤੇ ਮੇਰੇ ਦੋ ਬੇਟੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ। ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਰਣਜੀਤ ਸਿੰਘ ਰਾਣਾ, ਜਗਜੀਤ ਸਿੰਘ ਕਾਕਾ ਤੇ ਕੁਛ ਉਹਨਾਂ ਦੇ ਸਾਥੀ ਰਣਜੀਤ ਸਿੰਘ ਕੋਕੀ, ਲਵਪ੍ਰੀਤ ਸਿੰਘ ਲੱਭੂ, ਇਹਨਾਂ ਤੋਂ ਸਾਨੂੰ ਬਹੁਤ ਖਤਰਾ ਵਾ। Resham Singh Soni son of Roop Singh, Karanveer Singh son of Resham Singh, ਇਹਨਾਂ ਤੋਂ ਸਾਡੀ ਜਾਨ ਨੂੰ ਖਤਰਾ। ਕੁਛ ਇਹਨਾਂ ਦੇ ਨਾਲ ਅਣਪਛਾਤੇ ਆਦਮੀ ਸੀ। ਅਸੀਂ ਆਪਣੀ ਜਾਨ ਬਚਾ ਕੇ ਚੱਲ ਗਏ ਤੇ ਇਹਨਾਂ ਸਾਡੇ ਘਰ ਨੂੰ ਪੂਰੀ ਅੱਗ ਨਾਲ ਸਾੜਤਾ ਤੇ ਪੂਰਾ ਸਮਾਨ ਘਰ ਦਾ ਤਹਿਸ ਨਹਿਸ ਕਰਤਾ। ਇਹ ਚੌਵੀ ਤਰੀਕ ਨੂੰ ਰਾਤ ਸਾਢੇ ਦਸ ਵਜੇ ਆ ਕੇ ਸਾਡੇ ਘਰ ਪੈ ਗਏ ਤੇ ਉਸ ਤੋਂ ਬਾਅਦ ਸਾਡਾ ਸਾਰਾ ਸਮਾਨ ਸਾੜ ਗਏ। ਪੁਲਿਸ ਨੇ ਕੋਈ ਅੱਜ ਤੱਕ ਕਾਰਵਾਈ ਨਹੀਂ ਜੇ ਕੀਤੀ। ਸਾਡੀ ਬੇਨਤੀ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਚੁੱਕੇ ਜੇ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਲਵਪ੍ਰੀਤ ਸਿੰਘ ਸਨ of Ranjit Singh, ਉਹ ਉਹਨਾਂ ਦਾ ਕ੍ਰਿਮੀਨਲ ਬੰਦਾ ਜੇਲ੍ਹ ਵਿੱਚ ਆ, ਉਹ ਉੱਥੋਂ ਫੋਨ ਕਰਕੇ ਬੰਦੇ ਘੱਲ ਦਿੰਦਾ ਜੇ ਤੇ ਸਾਡਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਲਵਪ੍ਰੀਤ ਸਿੰਘ ਸਨ of Rana, Jagjit Singh ਕਾਕਾ, ਇਹ ਜ਼ਿੰਮੇਵਾਰ ਹੋਣਗੇ। ਮੇਰੇ ਦੋ ਬੇਟੇ ਆ ਤੇ ਇੱਕ ਮਿਸਿਜ ਨੂੰ ਕੋਈ ਵੀ ਖਤਰਾ ਏ, ਕੋਈ ਵੀ ਸਾਡਾ ਨੁਕਸਾਨ ਹੋ ਗਿਆ ਤੇ ਰਣਜੀਤ ਸਿੰਘ ਰਾਣੇ ਦਾ ਪੂਰਾ ਪਰਿਵਾਰ ਸਾਡਾ ਜ਼ਿੰਮੇਵਾਰ ਹੋਊਗਾ।
ਰਾਤ ਦੀ ਗੱਲ ਆ ਇਹ, ਇੱਕ ਸੌ ਬਾਰਾਂ ਦੀ ਕੰਪਲੇਂਟ ਆਈ ਸੀ ਰਾਤ ਹੀ। ਅਸੀਂ ਆਪਣੇ ਮੈਂ ਆਪਣੇ ਅਫਸਰ ਮੈਂ ਆਪਣੇ ਅਫਸਰ ਭੇਜੇ ਸੀ, ਜਾ ਕੇ ਮੌਕਾ ਵੇਖ ਕੇ ਆਏ ਏਸ ਸਰਦਾਰ ਸਕੱਤਰ ਸਿੰਘ ਜੀ। ਇਹ ਜਾ ਕੇ ਮੌਕਾ ਵੇਖ ਕੇ ਆਏ, ਉੱਥੇ ਇੱਟ ਦੋਵੇਂ ਪਾਰਟੀਆਂ ਦੇ ਆਪਸ 'ਚ ਝੜਪ ਹੋਈ ਪੂਰੀ ਪੂਰੀ। ਅਤੇ ਇੱਕ ਪਾਰਟੀ ਮੁੰਡਾ ਕਰਨ ਕਰਨ ਮੁੰਡਾ ਵਾ, ਉਹਦੇ ਚਬਾੜਾ ਇੱਥੋਂ ਤੋੜਿਆ, ਇੱਥੋਂ ਪੂਰਾ ਚਬਾੜਾ ਟੁੱਟਾ, ਉਹ ਹਸਪਤਾਲ ਦਾਖਲ ਆ, ਉਹਦੀ ਐਮ ਐਲ ਆਰ ਆਉਣ ਵਾਲੀ ਆ। ਅਤੇ ਦੂਜੀ ਪਾਰਟੀ ਦਾ, ਦੋਵੇਂ ਪਾਰਟੀਆਂ ਦਾ ਸਮਾਨ ਦੀ ਟੁੱਟ ਭੱਜ ਹੋਈ ਆ, ਟੁੱਟ ਭੱਜ ਹੋਈ ਆ। ਜਿੱਦਾਂ ਜੋ ਐਮ ਐਲ ਆਰ ਆਊਗੀ, ਜੋ ਆਊਗਾ, ਜੋ ਜੋ ਰਿਜ਼ਲਟ ਆਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਨ੍ਹਾਂ ਨੇ ਉਹ ਮੁੰਡੇ 'ਤੇ ਸੱਟ ਲਾਈ ਆ ਜਾਂ ਜਿਹੜੀ ਕੋਈ ਟੁੱਟ ਭੱਜ ਹੋਈ ਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਅੱਗ ਲੱਗਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅੱਗ ਉੱਗ ਵਾਲੀ ਜਿਹੜੀ ਗੱਲ ਹੈ, ਤੀਜੇ ਦਿਨ ਕੰਪਲੇਂਟ ਦਿੱਤੀ ਸਾਨੂੰ ਜਾ ਕੇ। ਜਿੱਦਣ ਤੀਜੇ ਦਿਨ ਸ਼ਾਮ ਨੂੰ ਪਹਿਲੇ ਦਿਨ ਲੜਾਈ ਹੋਈ ਹੈ, ਇੱਕ ਸੌ ਬਾਰਾਂ ਦੀ ਕੰਪਲੇਂਟ ਆਈ, ਅਸੀਂ ਜਾ ਕੇ ਉੱਦਣ ਮੌਕਾ ਵੇਖਿਆ ਵਾ। ਉਹ ਦਿਨ ਲੰਘ ਗਿਆ ਰਾਤ ਦਾ, ਉਹ ਤੋਂ ਅਗਲਾ ਦਿਨ ਲੰਘ ਗਿਆ, ਤੀਜੇ ਦਿਨ ਜਾ ਕੇ ਕੰਪਲੇਂਟ ਆਉਂਦੀ ਆ ਵੀ ਸਾਨੂੰ ਇੱਥੇ ਸਾਡੇ ਘਰ ਨੂੰ ਅੱਗ ਲੱਗੀ, ਸਾਡੀ ਵਾਸ਼ਿੰਗ ਮਸ਼ੀਨ ਸੜ ਗਈ ਆ ਜੀ। ਜਿੱਦਣ ਉਹ ਤੀਜੇ ਦਿਨ ਕੰਪਲੇਂਟ ਦੇ ਗਿਆ, ਉਹਦੀ ਡੇਟ ਐਂਡ ਟਾਈਮ ਉਹਦੀ ਵੀਡੀਓਗ੍ਰਾਫੀ ਕੀਤੀ ਗਈ ਸਾਡੇ ਚੌਂਕੀ 'ਚ। ਜਿਹੜੀ ਇੱਕ ਉਹ ਮਸ਼ੀਨ ਮਸ਼ੀਨ ਹੈ, ਇੱਕ ਮਸ਼ੀਨ ਹੈ ਅਤੇ ਇੱਕ ਬੈੱਡ ਆ, ਉਹ ਉੱਦਣ ਸਾਨੂੰ ਤੀਜੇ ਦਿਨ ਜਾ ਕੇ ਦੱਸਿਆ, ਤੁਹਾਨੂੰ ਕਿ ਦੋ ਤਿੰਨ ਦਿਨ ਸਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਾ। ਪਹਿਲੇ ਦਿਨ ਵੀ ਮੌਕੇ 'ਤੇ ਗਏ ਆ, ਸਾਡੀ ਮੇਰੀ ਚੌਂਕੀ ਦੀ ਟੀਮ ਵੀ ਗਈ ਆ, ਇੱਕ ਸੌ ਬਾਰਾਂ ਦੀ ਟੀਮ ਵੀ ਗਈ ਆ ਮੌਕੇ 'ਤੇ। ਉਹ ਸਾਰੇ ਪਹਿਲੇ ਦਿਨ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਆ। ਜੇ ਟੁੱਟ ਭੱਜ ਦੋਵੇਂ ਪਾਰਟੀਆਂ ਦੀ ਹੋਈ ਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਹੋਣੀ?
ਜੋ ਅਮਲ ਹਾਲੇ ਤੇ ਜਿਹੜੀ ਉਹਦੇ ਵਿੱਚ ਜਿਹੜੀ ਜਿੱਦਾਂ ਜੋ ਪਹਿਲਾਂ ਦਰਖਾਸਤ ਆਈ, ਦਰਖਾਸਤ ਦੇ ਬਿਹਾਫ 'ਤੇ ਜਿਹੜੀ ਪਹਿਲਾਂ ਡੀ ਡੀ ਆਰ ਦਰਜ ਕੀਤੀ ਗਈ ਹੈ ਵੀ ਜੋ ਰਿਜ਼ਲਟ ਆਊਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਰਿਜ਼ਲਟ ਉਹਨਾਂ ਦਾ ਉਹਨਾਂ ਦਾ ਜਿਹੜਾ ਜਿਹੜਾ ਉਹ ਸਿਵਲ ਸਰਜਨ ਤੋਂ ਲੈਂਦੇ ਆ ਆਪਣਾ ਰਿਜ਼ਲਟ, ਰਿਜ਼ਲਟ ਜਿੱਦਣ ਉਹਨਾਂ ਦਾ ਜੋ ਵੀ ਰਿਜ਼ਲਟ ਆਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।
ਬਰਨਾਲਾ 'ਚ ਇੱਕ ਔਰਤ ਵੱਲੋਂ ਦਿਨ ਦਿਹਾੜੇ ਕਰਿਆਨੇ ਦੀ ਦੁਕਾਨ ਤੋਂ ਪੰਜਾਹ ਹਜ਼ਾਰ ਦੀ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਬਰਨਾਲਾ ਵਿੱਚ ਦਿਨ ਦਿਹਾੜੇ ਇੱਕ ਔਰਤ ਵੱਲੋਂ ਕਰਿਆਨੇ ਦੀ ਦੁਕਾਨ 'ਚੋਂ ਬਾਹਰ ਨਿਕਲਦੇ ਗ੍ਰਾਹਕ ਕੋਲੋਂ ਪੰਜਾਹ ਹਜ਼ਾਰ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੀੜਤ ਨੇ ਦੱਸਿਆ ਕਿ ਉਸਨੇ ਬੈਂਕ 'ਚੋਂ ਇੱਕ ਲੱਖ ਰੁਪਏ ਕਢਵਾਏ ਸਨ, ਜਿਸ ਤੋਂ ਬਾਅਦ ਉਹ ਕੁਝ ਘਰੇਲੂ ਸਮਾਨ ਲੈਣ ਲਈ ਕਰਿਆਨੇ ਦੀ ਦੁਕਾਨ ਤੇ ਰੁਕਿਆ, ਜਿੱਥੇ ਜਦੋਂ ਉਹ ਆਪਣਾ ਫੋਨ ਚੁੱਕਣ ਲਈ ਹੇਠਾਂ ਝੁਕਿਆ ਤਾਂ ਇੱਕ ਔਰਤ ਨੇ ਉਸਦੇ ਪਰਸ ਵਿੱਚੋਂ ਪੰਜਾਹ ਹਜ਼ਾਰ ਦੇ ਕਰੀਬ ਪੈਸੇ ਕੱਢ ਲਏ, ਜਿਸ ਦੀ ਵੀਡੀਓ ਕਰਿਆਨੇ ਦੀ ਦੁਕਾਨ ਵਿੱਚ ਲੱਗੇ ਕੈਮਰੇ ਵਿੱਚ ਕੈਦ ਹੋ ਗਈ।
ਇਹ
ਹੋ ਗਈ ਖੜੀ।
ਚੱਕ, ਉਹ ਚੱਕ, ਉਹ ਉਹ ਪਾ ਲਿਆ ਹੱਥ।
ਠੀਕ, ਉਹ ਪਾ ਲਿਆ ਹੱਥ ਆ ਉਹ ਦੇ।
ਇਹ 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 ਖਿੱਚਤਾ, ਦੇਖ ਦੇਖ ਦੇਖ।
ਬੰਦ ਨਾ ਕਰੀਏ ਜਿੰਨਾ ਕਿ ਮੈਂ ਨਹੀਂ ਕਹਿੰਦਾ। ਕਿਉਂ ਮੀਤੇ?
ਉਹ ਦੇਖ, ਇੱਕ ਮਿੰਟ, ਦੇਖੀ ਚੱਲੀ, ਦੇਖੀ ਚੱਲੀ। ਇਹ ਉਹ ਦੇਖ, ਨਾਲ ਇੱਕੋ ਹੀ ਸੜਕ ਆ ਗਈ, ਚੱਕ ਲਿਆ। ਇਹ ਉਹ ਹੱਥ 'ਚ ਕਾਪੀ ਹੈ, ਦੇਖਿਓ।
ਥੱਲੇ ਕਰੋ ਪਰੇ।
ਹਾਂ ਹਾਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ,
ਉਹ ਉਹ ਆ ਗਈ ਕਾਪੀ।
ਉਹ ਸੇ ਉਹ ਸੇ।
ਉਹ ਉਹ ਕਾਪੀ ਫੜੀ ਫਿਰਦੀ ਹੈ। ਇਹ ਉਹ ਚੱਕ, ਉਹ ਲੈ ਗਈ।
ਜਦੋਂ ਪ- ਪਰ ਆਪਣਾ ਪਰਸ ਖੋਲ੍ਹਿਆ ਬੈਗ, ਤਾਂ ਉਹਦੇ ਵਿੱਚੋਂ ਮੈਂ ਦਸ ਹਜ਼ਾਰ ਦੀ ਗੁੱਟੀ ਕੱਢ ਕੇ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਹ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲੱਗ ਗਏ। ਜਦੋਂ ਮੈਂ ਖੜ੍ਹ ਖੜ੍ਹਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਅਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਅਤੇ ਉਹ ਪਿੱਛੇ ਨਹੀਂ ਹਟੀ। ਅਤੇ ਜਦੋਂ ਮੈਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਇਲ ਵਿੱਚ ਸੀ, ਮੋਬਾਇਲ ਡਿੱਗ ਪਿਆ ਆਪਣੀ ਸ਼ੀਟ 'ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਇਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਇਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਅਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ, ਕੱਟ ਮਾਰਿਆ, ਪੈਸੇ ਨਿਕਲ ਗਏ। ਯਾਨੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ, ਦੋ ਜਗ੍ਹਾ ਪਾਏ ਸੀ। ਇੱਕ ਵਾਲੇ ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉੱਪਰ ਟੋਟਲ ਤਾਂ ਡੇਢ ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਅਤੇ ਉਹਦੇ 'ਚ ਮੈਂ ਥੋੜ੍ਹਾ ਵੀਹ ਕੁ ਹਜ਼ਾਰ ਦੇ ਵੀ ਆਇਆ ਸੀ ਅਤੇ ਉਹ ਤੋਂ ਬਾਅਦ ਪੰਜਾਹ ਕੱਢ ਲਿਆ। ਅਤੇ ਅਸੀਂ ਫਿਰ ਉਹਦੀ ਦੁਕਾਨ 'ਤੇ ਆ ਗਏ। ਸਾਡੇ ਆਉਣ ਤੋਂ ਬਾਅਦ 'ਚ ਦੁਕਾਨ 'ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਅਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਇਹ ਕੋਈ ਪਤਾ ਨਹੀਂ ਲੱਗਿਆ।
ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। ਐਸ ਐਚ ਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀ ਸੀ ਟੀ ਵੀ ਚੈਕਿੰਗ ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ। ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ, ਉਹਦੇ 'ਤੇ ਨਿਗਾਹ ਰੱਖ।